ਪਿਆਰੇ ਦੋਸਤੋ, N-ਬਿੱਟ ਐਡਰਸ ਤੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਸਿੱਖਾਂਗੇ ਕਿ ਡਿਜੀਟਲ ਸਰਕਟਾਂ ਵਿੱਚ ਮਲਟੀ-ਬਿਟ ਬਾਈਨਰੀ ਨੰਬਰ ਕਿਵੇਂ ਜੋੜੇ ਜਾਂਦੇ ਹਨ ਅਤੇ ਵੱਖ-ਵੱਖ ਕਿਸਮਾਂ ਦੇ ਐਡਰ ਕਿਉਂ ਵਰਤੇ ਜਾਂਦੇ ਹਨ। ਪਹਿਲਾਂ ਆਓ ਯਾਦ ਕਰੀਏ ਕਿ ਐਡਰ ਕੀ ਹੁੰਦਾ ਹੈ। ਐਡਰ ਇੱਕ ਸਰਕਟ ਹੈ ਜੋ ਬਾਈਨਰੀ ਜੋੜ ਕਰਦਾ ਹੈ। ਤੁਸੀਂ ਪਹਿਲਾਂ ਹੀ ਹਾਫ ਐਡਰ ਅਤੇ ਫੁੱਲ ਐਡਰ ਬਾਰੇ ਜਾਣਦੇ ਹੋ। ਇੱਕ ਹਾਫ ਐਡਰ ਦੋ ਬਿਟ ਜੋੜ ਸਕਦਾ ਹੈ, ਪਰ ਕੈਰੀ ਨੂੰ ਨਹੀਂ ਸੰਭਾਲ ਸਕਦਾ। ਫੁੱਲ ਐਡਰ ਇਸ ਸਮੱਸਿਆ ਨੂੰ ਹੱਲ ਕਰਦਾ ਹੈ ਕਿਉਂਕਿ ਇਸ ਵਿੱਚ ਤਿੰਨ ਇਨਪੁਟ ਹੁੰਦੇ ਹਨ, ਦੋ ਡਾਟਾ ਬਿਟਸ ਅਤੇ ਪਿਛਲੇ ਪੜਾਅ ਤੋਂ ਇੱਕ ਕੈਰੀ ਬਿਟ। ਪਰ ਹਕੀਕਤ ਵਿੱਚ ਸਾਨੂੰ N-ਬਿੱਟ ਨੰਬਰ, ਭਾਵ ਇੱਕ ਤੋਂ ਵੱਧ ਬਿਟ ਵਾਲੇ ਨੰਬਰ, ਜਿਵੇਂ ਕਿ ਚਾਰ ਬਿਟ ਜਾਂ ਅੱਠ ਬਿਟ ਨੰਬਰ ਜੋੜਨ ਦੀ ਲੋੜ ਹੁੰਦੀ ਹੈ। ਸਿਰਫ ਇੱਕ ਫੁੱਲ ਐਡਰ ਇਹ ਕੰਮ ਨਹੀਂ ਕਰ ਸਕਦਾ। ਇੱਥੇ ਅਸੀਂ N-ਬਿੱਟ ਐਡਰਾਂ ਦੀ ਵਰਤੋਂ ਕਰਦੇ ਹਾਂ, ਜਿਨ੍ਹਾਂ ਨੂੰ ਕਈ ਵਾਰ N-ਬਿੱਟ ਪੈਰਲਲ ਐਡਰ ਵੀ ਕਿਹਾ ਜਾਂਦਾ ਹੈ। N-ਬਿੱਟ ਐਡਰ ਦੀਆਂ ਦੋ ਕਿਸਮਾਂ ਆਮ ਤੌਰ ਤੇ ਵਰਤੀਆਂ ਜਾਂਦੀਆਂ ਹਨ। ਪਹਿਲੀ ਕਿਸਮ ਨੂੰ ਰਿਪਲ ਕੈਰੀ ਐਡਰ ਅਤੇ ਦੂਸਰੀ ਕਿਸਮ ਨੂੰ ਕੈਰੀ ਲੁੱਕ ਅਹੈਡ ਐਡਰ ਦੇ ਤੌਰ ਤੇ ਜਾਣਿਆ ਜਾਂਦਾ ਹੈ। ਇਹਨਾਂ ਦੋਹਾਂ ਐਡਰਾਂ ਵਿੱਚ ਕਈ ਫੁੱਲ ਐਡਰ ਸਮਾਨਾਂਤਰ, ਭਾਵ ਪੈਰਲਲ ਵਿੱਚ ਜੋੜੇ ਜਾਂਦੇ ਹਨ। ਪਰ ਜਿਵੇਂ ਅਸੀਂ ਅੱਜ ਦੇ ਲੈਕਚਰ ਵਿੱਚ ਸਿੱਖਾਂਗੇ, ਰਿਪਲ ਕੈਰੀ ਐਡਰ ਦੀ ਕਾਰਵਾਈ ਇੱਕ ਲੜੀ ਪ੍ਰਕਿਰਿਆ, ਭਾਵ ਸੀਰੀਜ਼ ਆਪਰੇਸ਼ਨ ਦੇ ਤੌਰ ਤੇ ਹੁੰਦੀ ਹੈ ਅਤੇ ਕੈਰੀ ਲੁੱਕ ਅਹੈਡ ਐਡਰ ਅਸਲ ਵਿੱਚ ਪੈਰਲਲ ਐਡਰ ਵਜੋਂ ਕੰਮ ਕਰਦਾ ਹੈ। ਆਓ ਪਹਿਲਾਂ ਰਿਪਲ ਕੈਰੀ ਐਡਰ ਬਾਰੇ ਗੱਲ ਕਰੀਏ। ਇਹ ਇੱਕ ਸਰਲ ਤਰੀਕਾ ਹੈ ਜੋ ਬਾਈਨਰੀ ਨੰਬਰਾਂ ਨੂੰ ਜੋੜਨ ਲਈ ਵਰਤਿਆ ਜਾਂਦਾ ਹੈ ਜਿਨ੍ਹਾਂ ਵਿੱਚ ਇੱਕ ਤੋਂ ਵੱਧ ਬਿਟ ਹੁੰਦੇ ਹਨ। ਇਹ ਕਈ ਫੁੱਲ ਐਡਰਾਂ ਨੂੰ ਜੋੜ ਕੇ ਕੰਮ ਕਰਦਾ ਹੈ ਅਤੇ ਜਿੰਨੇ ਬਿਟਾਂ ਵਾਲਾ ਨੰਬਰ ਜੋੜਨਾ ਹੁੰਦਾ ਹੈ, ਉਹਨਾਂ ਲਈ ਲੋੜੀਂਦੇ ਫੁੱਲ ਐਡਰਾਂ ਦੀ ਗਿਣਤੀ ਵੀ ਉਨੀ ਹੀ ਹੁੰਦੀ ਹੈ। ਉਦਾਹਰਣ ਲਈ, ਜੇਕਰ ਦੋ ਚਾਰ ਬਿਟ ਨੰਬਰਾਂ ਨੂੰ ਜੋੜਨਾ ਹੈ ਤਾਂ ਸਾਨੂੰ ਚਾਰ ਫੁੱਲ ਐਡਰਾਂ ਦੀ ਲੋੜ ਪਏਗੀ। ਇਹ ਰਿਪਲ ਕੈਰੀ ਐਡਰ ਬਣਾਉਣ ਲਈ ਮਲਟੀਪਲ ਫੁੱਲ ਐਡਰਾਂ ਨੂੰ ਸਕਰੀਨ ਉੱਪਰ ਦਿਖਾਈ ਗਈ ਬਲਾਕ ਡਾਇਗਰਾਮ ਅਨੁਸਾਰ ਜੋੜਿਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਪਹਿਲੇ ਐਡਰ ਦਾ ਕੈਰੀ ਆਊਟਪੁੱਟ ਦੂਜੇ ਐਡਰ ਦੇ ਕੈਰੀ ਇਨਪੁਟ ਨਾਲ ਜੋੜਿਆ ਜਾਂਦਾ ਹੈ। ਦੂਜੇ ਐਡਰ ਦਾ ਕੈਰੀ ਆਊਟਪੁੱਟ ਤੀਜੇ ਐਡਰ ਦੇ ਕੈਰੀ ਇਨਪੁਟ ਨਾਲ ਜੋੜਿਆ ਜਾਂਦਾ ਹੈ ਅਤੇ ਇਹ ਪ੍ਰਕਿਰਿਆ ਸਾਰੇ ਚਾਰ ਬਿਟਾਂ ਲਈ ਜਾਰੀ ਰਹਿੰਦੀ ਹੈ।
ਰਿਪਲ ਕੈਰੀ ਐਡਰ ਵਿੱਚ ਹਰ ਫੁੱਲ ਐਡਰ ਦੋ ਬਿਟਾਂ ਅਤੇ ਪਿਛਲੇ ਪੜਾਅ ਤੋਂ ਆਏ ਕੈਰੀ ਦਾ ਜੋੜ ਕਰਦਾ ਹੈ। ਮੰਨ ਲਓ ਕਿ ਅਸੀਂ ਦੋ ਚਾਰ ਬਿਟ ਬਾਈਨਰੀ ਨੰਬਰਾਂ A ਇੱਕ ਇੱਕ ਜ਼ੀਰੋ ਇੱਕ ਅਤੇ B ਇੱਕ ਇੱਕ ਜ਼ੀਰੋ ਇੱਕ ਨੂੰ ਜੋੜਨਾ ਚਾਹੁੰਦੇ ਹਾਂ। ਇਸ ਲਈ ਸਾਨੂੰ ਚਾਰ ਫੁੱਲ ਐਡਰਾਂ ਦੀ ਲੋੜ ਹੈ ਅਤੇ ਇਹ ਨੰਬਰ ਸਕਰੀਨ ਉੱਪਰ ਦਿਖਾਏ ਅਨੁਸਾਰ ਇਹਨਾਂ ਐਡਰਾਂ ਦੀਆਂ ਇਨਪੁਟ ਤੇ ਲਗਾਏ ਜਾਂਦੇ ਹਨ। ਪਹਿਲਾ ਐਡਰ ਦੋਨਾਂ ਨੰਬਰਾਂ ਦੀਆਂ ਸਭ ਤੋਂ ਘੱਟ ਮਹੱਤਵਪੂਰਨ ਬਿਟਾਂ ਭਾਵ L S Bs ਨੂੰ ਇਨਪੁਟ ਕੈਰੀ, ਜੋ ਕਿ ਜ਼ੀਰੋ ਹੈ, ਦੇ ਨਾਲ ਜੋੜਦਾ ਹੈ ਤੇ ਇਸ ਨਾਲ ਇਸ ਐਡਰ ਦੀ ਸਮ ਆਊਟਪੁੱਟ ਜ਼ੀਰੋ ਅਤੇ ਕੈਰੀ ਆਊਟਪੁੱਟ ਇੱਕ ਪੈਦਾ ਹੁੰਦੀ ਹੈ। ਇਹ ਕੈਰੀ ਆਊਟਪੁੱਟ ਦੂਸਰੇ ਫੁੱਲ ਐਡਰ ਦੀ ਕੈਰੀ ਇਨਪੁੱਟ ਤੇ ਜੋੜੀ ਜਾਂਦੀ ਹੈ, ਜਿਸ ਦੇ ਨਤੀਜੇ ਵਜੋਂ ਸਮ ਆਊਟਪੁੱਟ ਜ਼ੀਰੋ ਅਤੇ ਕੈਰੀ ਆਊਟਪੁੱਟ ਇੱਕ ਪੈਦਾ ਹੁੰਦਾ ਹੈ। ਤੀਸਰੇ ਅਤੇ ਚੌਥੇ ਐਡਰਾਂ ਦੀ ਵਰਤੋਂ ਵੀ ਇਸੇ ਤਰ੍ਹਾਂ ਕੀਤੀ ਜਾਂਦੀ ਹੈ। ਅੰਤ ਵਿੱਚ ਅੰਤਮ ਨਤੀਜਾ ਇੱਕ ਇੱਕ ਜ਼ੀਰੋ ਜ਼ੀਰੋ ਪ੍ਰਾਪਤ ਹੁੰਦਾ ਹੈ, ਜਿਸ ਵਿੱਚ ਆਖਰੀ ਕੈਰੀ ਆਊਟ ਇੱਕ ਵੀ ਸ਼ਾਮਿਲ ਹੈ। ਇਹ ਉਦਾਹਰਣ ਇਹ ਦਰਸਾਉਂਦੀ ਹੈ ਕਿ N-bit ripple carry adder multi-bit binary ਨੰਬਰਾਂ ਨੂੰ ਜੋੜਨ ਲਈ ਫੁੱਲ ਐਡਰਾਂ ਨੂੰ ਕਿਵੇਂ ਲੜੀਵਾਰ ਭਾਵ ਸੀਰੀਜ਼ ਵਿੱਚ ਵਰਤਦਾ ਹੈ। ਇੱਕ ਫੁੱਲ ਐਡਰ ਤੋਂ ਕੈਰੀ ਆਊਟਪੁੱਟ ਨੂੰ ਅਗਲੇ ਐਡਰ ਲਈ ਕੈਰੀ ਇਨਪੁੱਟ ਵਜੋਂ ਵਰਤਿਆ ਜਾਂਦਾ ਹੈ। ਇਸੇ ਕਰਕੇ ਇਸ ਨੂੰ ਰਿਪਲ ਕੈਰੀ ਐਡਰ ਕਿਹਾ ਜਾਂਦਾ ਹੈ, ਕਿਉਂਕਿ ਕੈਰੀ ਹਰ ਫੁੱਲ ਐਡਰ ਰਾਹੀਂ ਇੱਕ ਇੱਕ ਬਿਟ ਕਰਕੇ ਰਿਪਲ ਜਾਂ ਪ੍ਰਸਾਰਿਤ ਭਾਵ ਪ੍ਰੋਪੇਗੇਟ ਹੁੰਦੀ ਹੈ। ਆਮ ਤੌਰ ਤੇ ਅਸੀਂ ਸ਼ੁਰੂਆਤੀ ਇਨਪੁਟ ਕੈਰੀ ਨੂੰ ਜ਼ੀਰੋ ਲੈਂਦੇ ਹਾਂ, ਇਸ ਲਈ ਇਸ N-ਬਿਟ ਐਡਰ ਵਿੱਚ ਪਹਿਲਾ ਐਡਰ ਫੁੱਲ ਐਡਰ ਦੀ ਬਜਾਏ ਹਾਫ ਐਡਰ ਵੀ ਲਿਆ ਜਾ ਸਕਦਾ ਹੈ। ਰਿਪਲ ਕੈਰੀ ਐਡਰ ਦਾ ਮੁੱਖ ਫਾਇਦਾ ਇਹ ਹੈ ਕਿ ਇਸ ਨੂੰ ਡਿਜ਼ਾਈਨ ਕਰਨਾ ਆਸਾਨ ਹੈ। ਇਸ ਵਿੱਚ ਸਿਰਫ ਫੁੱਲ ਐਡਰਾਂ ਨੂੰ ਪੈਰਲਲ ਵਿੱਚ ਜੋੜਨਾ ਹੁੰਦਾ ਹੈ। ਇਸ ਕਾਰਨ ਕਈ ਵਾਰ ਇਸ ਐਡਰ ਨੂੰ N-ਬਿਟ ਪੈਰਲਲ ਐਡਰ ਵੀ ਕਿਹਾ ਜਾਂਦਾ ਹੈ। ਹਾਲਾਂਕਿ ਇਸ ਦਾ ਇੱਕ ਵੱਡਾ ਨੁਕਸਾਨ ਵੀ ਹੈ, ਕਿਉਂਕਿ ਕੈਰੀ ਨੂੰ ਇੱਕ ਇੱਕ ਕਰਕੇ ਸਾਰੇ ਐਡਰਾਂ ਵਿੱਚੋਂ ਲੰਘਣਾ ਪੈਂਦਾ ਹੈ। ਇਸ ਨਾਲ ਦੇਰੀ ਭਾਵ ਡਿਲੇ ਹੁੰਦਾ ਹੈ। ਇਸ ਦੇਰੀ ਨੂੰ ਕੈਰੀ ਪ੍ਰਸਾਰ ਦੇਰੀ ਭਾਵ ਕੈਰੀ ਪ੍ਰੋਪੇਗੇਸ਼ਨ ਡਿਲੇ ਕਿਹਾ ਜਾਂਦਾ ਹੈ। ਇਸ ਨਾਲ ਰਿਪਲ ਕੈਰੀ ਐਡਰ ਹੌਲੀ ਹੋ ਜਾਂਦਾ ਹੈ, ਖਾਸ ਕਰਕੇ ਜਦੋਂ ਅਸੀਂ ਬਹੁਤ ਜ਼ਿਆਦਾ ਬਿਟਸ ਵਾਲੇ ਨੰਬਰਾਂ ਨੂੰ ਜੋੜ ਰਹੇ ਹੁੰਦੇ ਹਾਂ। ਹਾਲਾਂਕਿ ਅਸੀਂ ਕਈ ਫੁੱਲ ਐਡਰਾਂ ਨੂੰ ਸਮਾਨਾਂਤਰ ਭਾਵ ਪੈਰਲਲ ਵਿੱਚ ਜੋੜਦੇ ਹਾਂ, ਪਰ ਇਸ ਬਣਤਰ ਵਿੱਚ ਇਹ ਇੱਕ ਲੜੀਵਾਰ ਢੰਗ ਭਾਵ ਸੀਰੀਜ਼ ਮੈਨਰ ਵਿੱਚ ਕੰਮ ਕਰਦਾ ਹੈ। ਉਦਾਹਰਣ ਵਜੋਂ, ਜੇਕਰ ਅਸੀਂ ਦੋ ਅੱਠ ਬਿਟ ਨੰਬਰਾਂ ਨੂੰ ਜੋੜਨਾ ਚਾਹੁੰਦੇ ਹਾਂ, ਤਾਂ ਕੈਰੀ ਨੂੰ ਅੰਤਮ ਨਤੀਜਾ ਪ੍ਰਾਪਤ ਕਰਨ ਤੋਂ ਪਹਿਲਾਂ ਸਾਰੇ ਅੱਠ ਐਡਰਾਂ ਰਾਹੀਂ ਜਾਣਾ ਪੈਂਦਾ ਹੈ। ਇਹ ਡਿਲੇ ਉਹਨਾਂ ਸਿਸਟਮਾਂ ਵਿੱਚ ਸਮੱਸਿਆ ਬਣ ਜਾਂਦਾ ਹੈ ਜਿੱਥੇ ਤੇਜ਼ ਗਣਨਾ ਭਾਵ ਫਾਸਟ ਪ੍ਰੋਸੈਸਿੰਗ ਦੀ ਲੋੜ ਹੁੰਦੀ ਹੈ। ਸੰਖੇਪ ਵਿੱਚ, ਰਿਪਲ ਕੈਰੀ ਐਡਰ ਡਿਜ਼ਾਈਨ ਕਰਨ ਵਿੱਚ ਆਸਾਨ ਹੈ, ਪਰ ਕੈਰੀ ਪ੍ਰੋਪੇਗੇਸ਼ਨ ਡਿਲੇ ਕਾਰਨ ਇਸ ਦੀ ਸਪੀਡ ਸੀਮਤ ਹੈ।
ਹੁਣ ਜਦੋਂ ਅਸੀਂ ਰਿਪਲ ਕੈਰੀ ਐਡਰ ਬਾਰੇ ਗੱਲ ਕਰ ਚੁੱਕੇ ਹਾਂ, ਆਓ ਮਲਟੀਬਿਟ ਨੰਬਰਾਂ ਨੂੰ ਜੋੜਨ ਦੇ ਇੱਕ ਤੇਜ਼ ਢੰਗ ਬਾਰੇ ਗੱਲ ਕਰੀਏ, ਜਿਸ ਨੂੰ ਕੈਰੀ ਲੁੱਕ ਅਹੈਡ ਐਡਰ ਕਿਹਾ ਜਾਂਦਾ ਹੈ। Carry look ahead adder carry ਮੁੱਲਾਂ ਦੀ ਅਸਲ ਵਿੱਚ ਲੋੜ ਤੋਂ ਪਹਿਲਾਂ ਹੀ ਗਣਨਾ ਕਰਕੇ ਜੋੜ ਕਰਨ ਦੀ ਗਤੀ ਭਾਵ ਸਪੀਡ ਨੂੰ ਬਿਹਤਰ ਬਣਾਉਂਦਾ ਹੈ। ਇਹ ਕੈਰੀ ਦੇ ਐਡਰਾਂ ਦੀ ਪੂਰੀ ਲੜੀ ਵਿੱਚ ਪ੍ਰਸਾਰਿਤ ਹੋਣ ਦੀ ਉਡੀਕ ਕਰਨ ਦੀ ਜ਼ਰੂਰਤ ਨੂੰ ਖਤਮ ਕਰਦਾ ਹੈ। ਇਹ ਸਮਝਣ ਲਈ ਕਿ ਕੈਰੀ ਲੁੱਕ ਅਹੈਡ ਐਡਰ ਕਿਵੇਂ ਕੰਮ ਕਰਦਾ ਹੈ, ਆਓ ਪਹਿਲਾਂ ਦੋ ਮਹੱਤਵਪੂਰਨ ਸੰਕਲਪਾਂ ਬਾਰੇ ਗੱਲ ਕਰੀਏ, ਜਿਨ੍ਹਾਂ ਨੂੰ ਕੈਰੀ ਦਾ ਪੈਦਾ ਹੋਣਾ ਭਾਵ ਕੈਰੀ ਜਨਰੇਟ ਅਤੇ ਕੈਰੀ ਦਾ ਸੰਚਾਰ ਭਾਵ ਕੈਰੀ ਪ੍ਰੋਪੇਗੇਟ ਕਿਹਾ ਜਾਂਦਾ ਹੈ। ਇਹ ਦੋਵੇਂ ਸੰਕਲਪ carry look ahead adder design ਕਰਨ ਵਿੱਚ ਵਰਤੇ ਜਾਂਦੇ ਹਨ। ਆਓ ਪਹਿਲਾਂ ਕੈਰੀ ਜਨਰੇਟ ਬਾਰੇ ਗੱਲ ਕਰਦੇ ਹਾਂ। ਫੁੱਲ ਐਡਰ ਸਰਕਟ ਦੇ ਟਰੁੱਥ ਟੇਬਲ ਤੋਂ ਅਸੀਂ ਦੇਖ ਸਕਦੇ ਹਾਂ ਕਿ ਜਦੋਂ ਵੀ ਦੋਵੇਂ ਇਨਪੁਟ A ਅਤੇ B ਇੱਕ ਹੁੰਦੇ ਹਨ ਤਾਂ ਕੈਰੀ ਪੈਦਾ ਹੁੰਦਾ ਹੈ। ਇਸ ਨੂੰ ਕੈਰੀ ਜਨਰੇਟ ਕਿਹਾ ਜਾਂਦਾ ਹੈ ਅਤੇ ਇਸ ਨੂੰ C G ਨਾਲ ਦਰਸਾ ਸਕਦੇ ਹਾਂ। ਐਕਸਪ੍ਰੈਸ਼ਨ ਰੂਪ ਵਿੱਚ C G equal to A and B ਵਜੋਂ ਲਿਖਿਆ ਜਾਂਦਾ ਹੈ। ਉਦਾਹਰਣ ਵਜੋਂ, ਜੇਕਰ ਅਸੀਂ ਬਿਟ A equal to ਇੱਕ ਅਤੇ B equal to ਇੱਕ ਜੋੜਦੇ ਹਾਂ ਤਾਂ ਸਮ ਜ਼ੀਰੋ ਹੋਵੇਗਾ, ਪਰ ਅਗਲੇ ਪੜਾਅ ਤੇ ਕੈਰੀ ਇੱਕ ਜਾਵੇਗਾ। ਇਸ ਨੂੰ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ A equal to ਇੱਕ ਅਤੇ B equal to ਇੱਕ ਲਈ ਕੈਰੀ ਜਨਰੇਟ C G ਇੱਕ ਹੋਵੇਗਾ। ਆਓ ਹੁਣ ਕੈਰੀ ਪ੍ਰੋਪੇਗੇਟ ਬਾਰੇ ਜਾਣਦੇ ਹਾਂ, ਜੋ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਪਿਛਲੇ ਪੜਾਅ ਤੋਂ ਆਈ ਕੈਰੀ ਅਗਲੇ ਪੜਾਅ ਤੱਕ ਪ੍ਰੋਪੇਗੇਟ ਹੋਏਗੀ ਜਾਂ ਨਹੀਂ। ਫੁੱਲ ਐਡਰ ਦੇ ਟਰੁੱਥ ਟੇਬਲ ਤੋਂ ਅਸੀਂ ਦੇਖ ਸਕਦੇ ਹਾਂ ਕਿ ਜੇ ਇਨਪੁਟਸ A ਜਾਂ B ਵਿੱਚੋਂ ਕੋਈ ਵੀ ਇੱਕ ਇੱਕ ਹੋਵੇ ਤਾਂ ਕੈਰੀ ਆਊਟਪੁੱਟ ਉਹੀ ਹੋਵੇਗਾ ਜੋ ਪਿਛਲੇ ਪੜਾਅ ਤੋਂ ਆਉਣ ਵਾਲਾ ਇਨਪੁਟ ਕੈਰੀ ਹੈ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਕੋਈ ਵੀ ਇੱਕ ਇਨਪੁਟ ਬਿਟ ਇੱਕ ਹੁੰਦਾ ਹੈ ਤਾਂ ਇਨਪੁਟ ਕੈਰੀ ਆਊਟਪੁੱਟ ਕੈਰੀ ਤੱਕ ਪ੍ਰੋਪੇਗੇਟ ਹੋ ਜਾਂਦੀ ਹੈ। ਇਸ ਨੂੰ ਕੈਰੀ ਪ੍ਰੋਪੇਗੇਟ ਕਿਹਾ ਜਾਂਦਾ ਹੈ ਅਤੇ ਅਸੀਂ ਇਸ ਨੂੰ C P ਨਾਲ ਦਰਸਾ ਸਕਦੇ ਹਾਂ। ਕੈਰੀ ਪ੍ਰੋਪੇਗੇਟ ਨੂੰ ਐਕਸਪ੍ਰੈਸ਼ਨ ਰੂਪ ਵਿੱਚ C P A ਔਰ B ਲਿਖਿਆ ਜਾਂਦਾ ਹੈ। ਇਹ ਐਕਸਪ੍ਰੈਸ਼ਨ ਸਾਨੂੰ ਦੱਸਦਾ ਹੈ ਕਿ ਜੇਕਰ ਇਨਪੁਟਸ A ਅਤੇ B ਵਿੱਚੋਂ ਕੋਈ ਇੱਕ ਵੀ ਇੱਕ ਹੈ ਤਾਂ C P ਇੱਕ ਹੋਵੇਗਾ ਅਤੇ ਇਨਪੁਟ ਕੈਰੀ ਅਗਲੇ ਪੜਾਅ ਤੇ ਪ੍ਰਸਾਰਿਤ ਭਾਵ ਪ੍ਰੋਪੇਗੇਟ ਹੋਵੇਗਾ। ਇੱਕ ਵਾਰ ਜਦੋਂ ਅਸੀਂ ਕੈਰੀ ਜਨਰੇਟ ਅਤੇ ਕੈਰੀ ਪ੍ਰੋਪੇਗੇਟ ਨੂੰ ਜਾਣ ਲੈਂਦੇ ਹਾਂ ਤਾਂ ਅਸੀਂ ਇੱਕ ਫੁੱਲ ਐਡਰ ਦੇ ਆਊਟਪੁੱਟ ਕੈਰੀ C zero ਨੂੰ ਐਕਸਪ੍ਰੈਸ਼ਨ C zero C G C P C N ਦੇ ਰੂਪ ਵਿੱਚ ਲਿਖ ਸਕਦੇ ਹਾਂ, ਜਿਸ ਦਾ ਮਤਲਬ ਹੈ ਕਿ ਸਾਨੂੰ ਇੱਕ ਦਾ ਆਊਟਪੁੱਟ ਕੈਰੀ ਮਿਲਦਾ ਹੈ ਜੇਕਰ ਕੈਰੀ ਜਨਰੇਟ ਇੱਕ ਹੈ, ਭਾਵ A and B is equal to one, ਜਾਂ ਜੇਕਰ ਇਨਪੁਟ ਕੈਰੀ C N ਇੱਕ ਹੈ ਅਤੇ ਇਸ ਨੂੰ ਫੁੱਲ ਐਡਰ ਦੁਆਰਾ ਆਊਟਪੁੱਟ ਕੈਰੀ ਵਿੱਚ ਪ੍ਰੋਪੇਗੇਟ ਕੀਤਾ ਜਾਂਦਾ ਹੈ, ਭਾਵ A ਔਰ B ਇੱਕ ਦੇ ਇਕੁਅਲ ਹੈ।
ਇਸ ਐਕਸਪ੍ਰੈਸ਼ਨ C zero C G C P C N ਦੀ ਵਰਤੋਂ ਕਰਕੇ ਅਸੀਂ ਫੋਰ ਬਿਟ ਐਡਰ ਵਿੱਚ ਹਰ ਫੁੱਲ ਐਡਰ ਦੇ ਆਊਟਪੁੱਟ ਕੈਰੀ ਦੇ ਲਈ ਐਕਸਪ੍ਰੈਸ਼ਨ ਕੈਰੀ ਜਨਰੇਟ ਅਤੇ ਕੈਰੀ ਪ੍ਰੋਪੇਗੇਟ ਦੇ ਰੂਪ ਵਿੱਚ ਸਕਰੀਨ ਉੱਪਰ ਦਿਖਾਏ ਅਨੁਸਾਰ ਲਿਖ ਸਕਦੇ ਹਾਂ। ਜੇਕਰ ਅਸੀਂ ਸਕਰੀਨ ਉੱਪਰ ਦਿਖਾਏ ਇਹਨਾਂ ਐਕਸਪ੍ਰੈਸ਼ਨਸ ਦਾ ਧਿਆਨ ਨਾਲ ਵਿਸ਼ਲੇਸ਼ਣ ਕਰੀਏ, ਤਾਂ ਇਹ ਦੇਖਿਆ ਜਾ ਸਕਦਾ ਹੈ ਕਿ ਹਰੇਕ ਫੁੱਲ ਐਡਰ ਦਾ ਆਊਟਪੁੱਟ ਕੈਰੀ ਸਿਰਫ ਪਹਿਲੇ ਫੁੱਲ ਐਡਰ ਦੇ ਸ਼ੁਰੂਆਤੀ ਇਨਪੁਟ ਕੈਰੀ C N one ਤੇ ਅਤੇ ਵੱਖ-ਵੱਖ ਪੜਾਵਾਂ ਦੇ ਕੈਰੀ ਜਨਰੇਟ ਅਤੇ ਕੈਰੀ ਪ੍ਰੋਪੇਗੇਟ ਮੁੱਲਾਂ ਤੇ ਨਿਰਭਰ ਕਰਦਾ ਹੈ। ਕੈਰੀ ਜਨਰੇਟ ਅਤੇ ਕੈਰੀ ਪ੍ਰੋਪੇਗੇਟ ਦੇ ਐਕਸਪ੍ਰੈਸ਼ਨਸ ਇਹਨਾਂ ਮੁੱਲਾਂ ਨੂੰ ਸਿਰਫ ਇਨਪੁਟਸ A ਅਤੇ B ਦੇ ਰੂਪ ਵਿੱਚ ਦਰਸਾਉਂਦੇ ਹਨ, ਜੋ ਕਿ ਨੰਬਰਾਂ ਦੇ ਜੋੜ ਦੀ ਸ਼ੁਰੂਆਤ ਤੇ ਉਪਲਬਧ ਹੁੰਦੇ ਹਨ। ਇਸ ਦਾ ਮਤਲਬ ਹੈ ਕਿ ਅਸੀਂ ਇੱਕੋ ਸਮੇਂ ਤੇ ਪੈਰਲਲ ਵਿੱਚ ਜੋੜ ਕਰਨ ਲਈ ਲੋੜੀਂਦੇ ਸਾਰੇ ਕੈਰੀ ਸਿਗਨਲਾਂ ਦੀ ਗਣਨਾ ਕਰ ਸਕਦੇ ਹਾਂ ਅਤੇ ਸਾਨੂੰ ਜੋੜ ਕਰਨ ਲਈ ਕਿਸੇ ਵੀ ਪਿਛਲੇ ਪੜਾਅ ਦੇ ਕੈਰੀ ਦਾ ਇੰਤਜ਼ਾਰ ਕਰਨ ਦੀ ਜ਼ਰੂਰਤ ਨਹੀਂ ਹੈ। ਇਹ ਜੋੜ ਪ੍ਰਕਿਰਿਆ ਨੂੰ ਤੇਜ਼ ਬਣਾ ਦਿੰਦਾ ਹੈ, ਕਿਉਂਕਿ ਸਾਰੇ ਫੁੱਲ ਐਡਰ ਅਸਲ ਵਿੱਚ ਇੱਕੋ ਸਮੇਂ ਤੇ ਪੈਰਲਲ ਵਿੱਚ ਕੰਮ ਕਰਦੇ ਹਨ। ਸਾਰੇ ਲੋੜੀਂਦੇ ਕੈਰੀ ਮੁੱਲਾਂ ਦੀ ਇੱਕੋ ਸਮੇਂ ਤੇ ਪੈਰਲਲ ਵਿੱਚ ਗਣਨਾ ਦੇ ਇਸ ਸੰਕਲਪ ਨੂੰ ਕੈਰੀ ਲੁੱਕ ਅਹੈਡ ਸੰਕਲਪ ਕਿਹਾ ਜਾਂਦਾ ਹੈ ਅਤੇ ਇਸ ਤਕਨੀਕ ਦੀ ਵਰਤੋਂ ਕਰਕੇ ਬਣਾਏ ਜਾਂਦੇ ਐਡਰ ਨੂੰ ਕੈਰੀ ਲੁੱਕ ਅਹੈਡ ਐਡਰ ਕਿਹਾ ਜਾਂਦਾ ਹੈ। ਇਹ ਕੈਰੀ ਲੁੱਕ ਅਹੈਡ ਐਡਰ ਸਾਰੇ ਇਨਪੁਟ ਬਿਟਾਂ ਨੂੰ ਇੱਕੋ ਸਮੇਂ ਪੈਰਲਲ ਵਿੱਚ ਜੋੜ ਕੇ ਅਸਲ ਵਿੱਚ ਇੱਕ ਪੈਰਲਲ ਐਡਰ ਬਣਾਉਂਦਾ ਹੈ। ਆਓ ਹੁਣ ਪੈਰਲਲ ਐਡਰਾਂ ਦੇ ਆਈਸੀਜ਼ ਬਾਰੇ ਗੱਲ ਕਰੀਏ, ਕਿਉਂਕਿ ਅਸਲ ਦੁਨੀਆ ਵਿੱਚ ਇਹ ਐਡਰ ਸਾਨੂੰ ਆਈਸੀਜ਼ ਦੇ ਰੂਪ ਵਿੱਚ ਮਿਲਦੇ ਹਨ। ਜਦੋਂ ਸਾਨੂੰ ਡਿਜੀਟਲ ਸਰਕਟਾਂ ਵਿੱਚ ਮਲਟੀ-ਬਿਟ ਬਾਈਨਰੀ ਨੰਬਰਾਂ ਨੂੰ ਤੇਜ਼ੀ ਨਾਲ ਜੋੜਨ ਦੀ ਜ਼ਰੂਰਤ ਹੁੰਦੀ ਹੈ, ਤਾਂ ਅਸੀਂ ਇਹਨਾਂ ਆਈਸੀਜ਼ ਦੀ ਵਰਤੋਂ ਕਰਦੇ ਹਾਂ। ਪੈਰਲਲ ਐਡਰ ਲਈ ਆਮ ਤੌਰ ਤੇ ਵਰਤਿਆ ਜਾਣ ਵਾਲਾ ਆਈਸੀ ਸੱਤ ਚਾਰ ਦੋ ਅੱਠ ਤਿੰਨ ਹੈ, ਜਿਸ ਵਿੱਚ ਅਸੀਂ ਦੋ ਫੋਰ ਬਿਟ ਬਾਈਨਰੀ ਨੰਬਰਾਂ ਨੂੰ ਪੈਰਲਲ ਵਿੱਚ ਜੋੜ ਸਕਦੇ ਹਾਂ। ਸੱਤ ਚਾਰ ਦੋ ਅੱਠ ਤਿੰਨ ਆਈਸੀ ਵਿੱਚ ਚਾਰ ਇਨਪੁਟ ਪਹਿਲੇ ਬਾਈਨਰੀ ਨੰਬਰ ਲਈ ਅਤੇ ਚਾਰ ਇਨਪੁਟ ਦੂਸਰੇ ਬਾਈਨਰੀ ਨੰਬਰ ਲਈ ਹੁੰਦੇ ਹਨ ਅਤੇ ਇੱਕ ਕੈਰੀ ਇਨਪੁਟ ਵੀ ਹੁੰਦਾ ਹੈ। ਚਾਰ ਪਿਨ ਸਮ ਆਊਟਪੁੱਟ ਦੇ ਲਈ ਹੁੰਦੇ ਹਨ ਅਤੇ ਇੱਕ ਪਿਨ ਆਊਟਪੁੱਟ ਕੈਰੀ ਨੂੰ ਦਰਸਾਉਂਦਾ ਹੈ, ਜੋ ਦੋ ਬਾਈਨਰੀ ਨੰਬਰਾਂ ਨੂੰ ਜੋੜਨ ਤੋਂ ਬਾਅਦ ਪੈਦਾ ਹੋ ਸਕਦਾ ਹੈ। ਤੁਸੀਂ ਸਕਰੀਨ ਉੱਪਰ ਇਸ ਆਈਸੀ ਸੱਤ ਚਾਰ ਦੋ ਅੱਠ ਤਿੰਨ ਦੀ ਪਿਨ ਡਾਇਗਰਾਮ ਦੇਖ ਸਕਦੇ ਹੋ। ਇੱਕ ਹੋਰ ਪੈਰਲਲ ਐਡਰ ਆਈਸੀ ਸੱਤ ਚਾਰ ਅੱਠ ਤਿੰਨ ਵੀ ਹੈ, ਜਿਸ ਦੀ ਪਿਨ ਕਨਫੀਗਰੇਸ਼ਨ ਸੱਤ ਚਾਰ ਦੋ ਅੱਠ ਤਿੰਨ ਦੀ ਤਰ੍ਹਾਂ ਹੀ ਹੈ। ਹਾਲਾਂਕਿ ਦੋਵੇਂ ਆਈਸੀ ਦੋ ਫੋਰ ਬਿਟ ਬਾਈਨਰੀ ਨੰਬਰਾਂ ਨੂੰ ਜੋੜਨ ਲਈ ਵਰਤੇ ਜਾ ਸਕਦੇ ਹਨ, ਪਰ ਆਈਸੀ ਸੱਤ ਚਾਰ ਦੋ ਅੱਠ ਤਿੰਨ ਨੂੰ ਆਮ ਤੌਰ ਤੇ ਇਸ ਦੀ ਤੇਜ਼ ਪ੍ਰੋਸੈਸਿੰਗ ਸਪੀਡ ਦੇ ਕਾਰਨ ਤਰਜੀਹ ਦਿੱਤੀ ਜਾਂਦੀ ਹੈ। ਇਹ ਉਹਨਾਂ ਐਪਲੀਕੇਸ਼ਨਾਂ ਲਈ ਵਧੇਰੇ ਢੁਕਵਾਂ ਹੁੰਦਾ ਹੈ ਜਿੱਥੇ ਤੇਜ਼ ਨਤੀਜੇ ਦੀ ਲੋੜ ਹੁੰਦੀ ਹੈ। ਆਈਸੀ ਸੱਤ ਚਾਰ ਦੋ ਅੱਠ ਤਿੰਨ ਇੱਕ ਫੋਰ ਬਿਟ ਬਾਈਨਰੀ ਐਡਰ ਹੈ, ਪਰ ਬਹੁਤ ਸਾਰੀਆਂ ਐਪਲੀਕੇਸ਼ਨਾਂ ਵਿੱਚ ਸਾਨੂੰ ਅਕਸਰ ਫੋਰ ਬਿਟ ਤੋਂ ਵੱਧ, ਜਿਵੇਂ ਕਿ ਅੱਠ ਬਿਟ ਜਾਂ ਸੋਲਾਂ ਬਿਟ ਨੰਬਰਾਂ ਨੂੰ ਜੋੜਨ ਦੀ ਲੋੜ ਹੁੰਦੀ ਹੈ। ਇਸ ਨੂੰ ਪ੍ਰਾਪਤ ਕਰਨ ਲਈ ਅਸੀਂ ਕਈ ਸੱਤ ਚਾਰ ਦੋ ਅੱਠ ਤਿੰਨ ਆਈਸੀਜ਼ ਨੂੰ ਲੜੀਵਾਰ ਤਰੀਕੇ ਨਾਲ ਇਕੱਠੇ ਜੋੜ ਸਕਦੇ ਹਾਂ। ਇਸ ਤਰੀਕੇ ਵਿੱਚ ਪਹਿਲੇ ਆਈਸੀ ਦੇ ਕੈਰੀ ਆਊਟਪੁੱਟ ਨੂੰ ਦੂਜੇ ਆਈਸੀ ਦੇ ਕੈਰੀ ਇਨਪੁੱਟ ਨਾਲ ਜੋੜਿਆ ਜਾਂਦਾ ਹੈ, ਜਿਸ ਨਾਲ ਵੱਡੇ ਨੰਬਰਾਂ ਨੂੰ ਜੋੜਿਆ ਜਾ ਸਕਦਾ ਹੈ।
ਉਦਾਹਰਣ ਵਜੋਂ, ਦੋ ਅੱਠ ਬਿਟ ਨੰਬਰ ਜੋੜਨ ਲਈ ਅਸੀਂ ਸਕਰੀਨ ਉੱਪਰ ਦਿਖਾਏ ਅਨੁਸਾਰ ਦੋ ਸੱਤ ਚਾਰ ਅੱਠ ਤਿੰਨ ਆਈ ਸੀਜ਼ ਦੀ ਵਰਤੋਂ ਕਰਦੇ ਹਾਂ। ਪਹਿਲਾ ਆਈ ਸੀ ਦੋਵਾਂ ਨੰਬਰਾਂ ਦੇ ਹੇਠਲੇ ਚਾਰ ਬਿਟ ਜੋੜੇਗਾ ਅਤੇ ਦੂਸਰਾ ਆਈ ਸੀ ਉੱਪਰਲੇ ਚਾਰ ਬਿਟ ਜੋੜੇਗਾ। ਹੇਠਲੇ ਚਾਰ ਬਿਟਾਂ ਤੋਂ ਕੈਰੀ ਆਊਟਪੁੱਟ ਦੂਜੇ ਆਈ ਸੀ ਦੇ ਕੈਰੀ ਇਨਪੁੱਟ ਨੂੰ ਦਿੱਤਾ ਜਾਂਦਾ ਹੈ। ਅਜਿਹਾ ਕਰਨ ਨਾਲ ਅਸੀਂ ਪੈਰਲਲ ਵਿੱਚ ਅੱਠ ਬਿਟ ਨੰਬਰ ਜੋੜ ਸਕਦੇ ਹਾਂ। ਆਈ ਸੀਜ਼ ਨੂੰ ਇਸ ਤਰ੍ਹਾਂ ਜੋੜਨ ਦੇ ਤਰੀਕੇ ਨੂੰ ਕੈਸਕੇਡਿੰਗ ਕਿਹਾ ਜਾਂਦਾ ਹੈ। ਇਸ ਕੈਸਕੇਡਿੰਗ ਵਿਧੀ ਨੂੰ ਹੋਰ ਵੀ ਵੱਡੇ ਨੰਬਰਾਂ, ਜਿਵੇਂ ਕਿ ਸੋਲਾਂ ਬਿਟ ਜਾਂ ਹੋਰ ਵੱਡੇ ਨੰਬਰ ਜੋੜਨ ਲਈ ਵਧਾਇਆ ਜਾ ਸਕਦਾ ਹੈ। ਹੁਣ ਅਸੀਂ ਐਡਰ ਸਬਟਰੈਕਟਰ ਸਰਕਟ ਬਾਰੇ ਸਿੱਖਾਂਗੇ, ਜਿਸ ਦੀ ਵਰਤੋਂ ਡਿਜੀਟਲ ਸਿਸਟਮਾਂ ਵਿੱਚ ਜੋੜ ਅਤੇ ਘਟਾਓ ਦੋਵਾਂ ਲਈ ਕੀਤੀ ਜਾਂਦੀ ਹੈ। ਇੱਕ ਐਡਰ ਸਬਟਰੈਕਟਰ ਸਰਕਟ ਬਣਾਉਣ ਲਈ ਅਸੀਂ ਟੂਜ਼ ਕੰਪਲੀਮੈਂਟ ਸੰਕਲਪ ਦੀ ਵਰਤੋਂ ਕਰਦੇ ਹਾਂ। ਅਸੀਂ ਪਹਿਲਾਂ ਅਧਿਐਨ ਕੀਤਾ ਸੀ ਕਿ ਟੂਜ਼ ਕੰਪਲੀਮੈਂਟ ਵਿਧੀ ਦੇ ਨਾਲ ਘਟਾਓ ਨੂੰ ਜੋੜ ਵਿੱਚ ਬਦਲਿਆ ਜਾ ਸਕਦਾ ਹੈ। ਇਸ ਤਰੀਕੇ ਨਾਲ ਅਸੀਂ ਇੱਕੋ ਹੀ ਸਰਕਟ ਦੀ ਵਰਤੋਂ ਕਰਕੇ ਜੋੜ ਅਤੇ ਘਟਾਓ ਦੋਵੇਂ ਕਰ ਸਕਦੇ ਹਾਂ। ਤੁਸੀਂ ਸਕਰੀਨ ਉੱਪਰ ਐਡਰ ਸਬਟਰੈਕਟਰ ਸਰਕਟ ਦਾ ਡਾਇਗਰਾਮ ਦੇਖ ਸਕਦੇ ਹੋ, ਜਿਸ ਨੂੰ ਇੱਕ ਚਾਰ ਬਿਟ ਪੈਰਲਲ ਐਡਰ ਆਈ ਸੀ ਸੱਤ ਚਾਰ ਦੋ ਅੱਠ ਤਿੰਨ ਅਤੇ ਐਕਸੋਰ ਗੇਟਸ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਕੰਟਰੋਲ ਇਨਪੁਟ M ਦੇ ਆਧਾਰ ਤੇ ਇਹ ਸਰਕਟ ਜੋੜ ਜਾਂ ਘਟਾਓ ਕਰਦਾ ਹੈ। ਜੇ M zero ਹੋਵੇ ਤਾਂ ਇਹ ਜੋੜ ਕਰੇਗਾ ਅਤੇ ਜੇ M ਇੱਕ ਹੋਵੇ ਤਾਂ ਇਹ ਟੂਜ਼ ਕੰਪਲੀਮੈਂਟ ਦੀ ਵਰਤੋਂ ਕਰਕੇ ਘਟਾਓ ਕਰੇਗਾ। ਜਦੋਂ ਜੋੜ ਕਰਨ ਲਈ ਕੰਟਰੋਲ ਸਿਗਨਲ M zero ਕੀਤਾ ਜਾਂਦਾ ਹੈ, ਤਾਂ ਐਕਸੋਰ ਗੇਟਸ ਦੇ ਇੱਕ ਇਨਪੁਟ ਨੂੰ ਜ਼ੀਰੋ ਮਿਲਦੀ ਹੈ, ਜਿਸ ਕਾਰਨ ਐਕਸੋਰ ਗੇਟਸ ਦੀ ਆਊਟਪੁੱਟ ਦੂਸਰੇ ਇਨਪੁਟ ਦੇ ਬਰਾਬਰ ਹੁੰਦੀ ਹੈ। ਇਸ ਦਾ ਮਤਲਬ ਹੈ ਕਿ ਜੋੜ ਦੀ ਪ੍ਰਕਿਰਿਆ ਵਿੱਚ ਬਿਟਸ ਸਿੱਧੇ ਐਡਰ ਨੂੰ ਭੇਜੇ ਜਾਂਦੇ ਹਨ ਅਤੇ ਨਤੀਜਾ ਦੋਨੋਂ ਨੰਬਰਾਂ ਦਾ ਸਿੱਧਾ ਜੋੜ ਹੁੰਦਾ ਹੈ। ਕੰਟਰੋਲ ਸਿਗਨਲ M ਇੱਕ ਹੋਣ ਤੇ ਘਟਾਓ ਦੀ ਕਾਰਵਾਈ ਸ਼ੁਰੂ ਹੁੰਦੀ ਹੈ। ਇਹ ਐਕਸੋਰ ਗੇਟਸ ਦੇ ਇੱਕ ਇਨਪੁਟ ਨੂੰ ਇੱਕ ਬਣਾ ਦਿੰਦਾ ਹੈ, ਜਿਸ ਨਾਲ ਐਕਸੋਰ ਗੇਟਸ ਦੀ ਆਊਟਪੁੱਟ ਦੂਸਰੇ ਇਨਪੁਟ ਦਾ ਕੰਪਲੀਮੈਂਟ ਹੋ ਜਾਂਦੀ ਹੈ। ਕਿਉਂਕਿ ਇਨਪੁਟ ਕੈਰੀ ਕੰਟਰੋਲ ਸਿਗਨਲ ਦੇ ਬਰਾਬਰ ਹੈ, ਜੋ ਘਟਾਓ ਲਈ ਇੱਕ ਹੁੰਦਾ ਹੈ ਅਤੇ ਇਸ ਨੂੰ L S B ਵਿੱਚ ਜੋੜਿਆ ਜਾਂਦਾ ਹੈ, ਇਸ ਨਾਲ ਐਕਸੋਰ ਗੇਟਸ ਦੀ ਇਨਪੁਟ ਤੇ ਦਿੱਤੇ ਗਏ ਬਾਈਨਰੀ ਨੰਬਰ ਦਾ ਟੂਜ਼ ਕੰਪਲੀਮੈਂਟ ਪ੍ਰਾਪਤ ਹੁੰਦਾ ਹੈ, ਜੋ ਅੱਗੇ ਐਡਰ ਨੂੰ ਭੇਜਿਆ ਜਾਂਦਾ ਹੈ। ਇਸ ਤਰੀਕੇ ਨਾਲ ਐਡਰ ਸਬਟਰੈਕਟਰ ਸਰਕਟ ਇੱਕੋ ਹੀ ਹਾਰਡਵੇਅਰ ਦੀ ਵਰਤੋਂ ਕਰਕੇ ਜੋੜ ਅਤੇ ਘਟਾਓ ਦੋਵੇਂ ਕਰ ਸਕਦਾ ਹੈ, ਜੋ ਕਿ ਡਿਜੀਟਲ ਲੌਜਿਕ ਲਈ ਬਹੁਤ ਲਾਭਕਾਰੀ ਹੁੰਦਾ ਹੈ। ਇਸ ਦੇ ਨਾਲ ਹੀ ਅੱਜ ਦੇ ਇਸ ਲੈਕਚਰ ਨੂੰ ਇੱਥੇ ਖਤਮ ਕਰਦੇ ਹਾਂ। ਅਸੀਂ ਬਾਈਨਰੀ ਜੋੜ ਕਰਨ ਲਈ ਰਿਪਲ ਕੈਰੀ ਐਡਰ ਅਤੇ ਕੈਰੀ ਲੁੱਕ ਅਹੈਡ ਐਡਰ ਬਾਰੇ ਸਿੱਖਿਆ ਹੈ। ਅਸੀਂ ਆਈ ਸੀ ਸੱਤ ਚਾਰ ਦੋ ਅੱਠ ਤਿੰਨ ਵਰਗੀਆਂ ਆਈ ਸੀਜ਼ ਦੀ ਵਰਤੋਂ ਬਾਰੇ ਵੀ ਜਾਣਿਆ ਹੈ, ਜਿਸ ਨਾਲ ਡਿਜੀਟਲ ਸਰਕਟਾਂ ਵਿੱਚ ਮਲਟੀ-ਬਿਟ ਬਾਈਨਰੀ ਨੰਬਰਾਂ ਨੂੰ ਤੇਜ਼ ਸਪੀਡ ਨਾਲ ਜੋੜਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਅਸੀਂ ਦੇਖਿਆ ਹੈ ਕਿ ਕਿਵੇਂ adder subtractor circuit two's complement ਵਿਧੀ ਦੀ ਵਰਤੋਂ ਕਰਕੇ ਜੋੜ ਅਤੇ ਘਟਾਓ ਦੋਵਾਂ ਨੂੰ ਇੱਕੋ ਹੀ ਹਾਰਡਵੇਅਰ ਨਾਲ ਕਰਦਾ ਹੈ। ਇਸ ਲੈਕਚਰ ਵਿੱਚ ਧਿਆਨ ਦੇਣ ਲਈ ਤੁਹਾਡਾ ਧੰਨਵਾਦ।